ਮੈਂ ਤੇ ਇੱਧਰ ਆ ਗਿਆ, ਆਪਣੀ ਵੇਖਾਂ ਮਾਹੌਲ ਚੱਲ।
ਰਹਿ ਗਿਆ, ਆਵਾਜ਼ ਨਹੀਂ ਆਉਣੀ ਤੇਰੀ ਮੁੜ ਕੇ।
ਵੱਧ ਬਾਰਿਸ਼ਾਂ ਪੈਣ ਦੇ ਕਾਰਨ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜਿਹੜਾ ਬਹੁਤ ਵੱਧ ਚੁੱਕਿਆ ਆ। ਅੱਜ ਖਲੋਤੇ ਆ ਪਿੰਡ ਨਾਨਵਾਲ ਖੁਰਦ ਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ। ਸੋ ਡਰੇਨ ਨਿਕਲਦੀ ਇੱਕ, ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਇੱਕ ਵਾਰੀ ਕੈਮਰਾ ਜ਼ਰੂਰ ਮਾਰਿਆ ਜਾਵੇ ਕਿ ਸ਼ੇਮ ਨਾਲਾ ਆ, ਸ਼ੇਮ ਨਹਿਰ ਕਹਿ ਸਕਦੇ ਆ। ਇਹ ਤਕਰੀਬਨ ਪਿੰਡ ਦੇ ਲੋਕਾਂ ਵੱਲੋਂ ਦੱਸਿਆ ਜਾਂਦਾ ਕਿ ਸੱਤਰ ਕਰਮਾਂ ਚੌੜੀ, ਯਾਨੀ ਕਿ ਲਗਭਗ ਚਾਰ ਸੌ ਫੁੱਟ ਦੇ ਕਰੀਬ ਇਹ ਚੌੜੀ ਆ। ਤੇ ਜਿਹੜੀ ਇਸ ਟਾਈਮ ਮੌਜੂਦਾ ਹਾਲਾਤ ਦੇ ਵਿੱਚ ਜਿਹੜੀ ਆ, ਇਹ ਕਿਸਾਨਾਂ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਮੌਕੇ ਤੇ ਆ ਵੱਧ ਤੋਂ ਵੱਧ ਵੀ ਦਸ ਤੋਂ ਪੰਦਰਾਂ ਜਿਹੜੀਆਂ ਕਰਮਾਂ ਇਹ ਚੌੜੀ ਰਹਿ ਗਈ, ਬਾਕੀ ਲੋਕਾਂ ਨੇ ਮੱਲ ਲਈ ਆ। ਸੋ ਇਹਨਾਂ ਦੇ ਇਸ ਸੰਬੰਧ ਦੇ ਵਿੱਚ ਪਿੰਡ ਦੇ ਮੌਜੂਦਾ ਅ, ਗ- ਲੋਕ ਖਲੋਤੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤੇ ਇਸ ਕੰਧ ਦਾ ਜ਼ਿਕਰ ਕਰਾਂਗੇ ਕਿ ਜਿਹੜੀ ਕੰਧ ਆ, ਸ਼ੈੱਡ ਨਵਾਂ ਬਣ ਰਿਹਾ ਸੀਗਾ, ਵੱਧ ਬਾਰਿਸ਼ਾਂ ਪੈਣ ਦੇ ਕਾਰਨ ਜਾਂ ਹੜ੍ਹ ਦੇ ਪਾਣੀ ਦੇ ਨਾਲ ਜਿਹੜੇ ਕੰਧ ਡਿੱਗੀ ਹੈ, ਬਹੁਤ ਵੱਡਾ ਨੁਕਸਾਨ ਜਿਹੜਾ ਆ। ਇਹ ਇੱਥੇ ਪਿੰਡ ਨਾਨਵਾਲ 'ਚ ਨਵੀਂ ਸ਼ੈੱਡ ਬਣ ਰਹੀ ਸੀ, ਡੰਗਰਾਂ ਦੇ ਵਾਸਤੇ ਇੱਕ ਗਊ- ਗਊ ਫਾਰਮ ਬਣ ਰਿਹਾ ਸੀਗਾ। ਇਸ ਫਾਰਮ ਲੋਕਾਂ ਨੇ ਬਾਹਰ ਜਾਣ ਤੇ ਜ਼ਿਆਦਾ ਜ਼ੋਰ ਦਿੱਤਾ, ਕੈਨੇਡਾ ਅਮਰੀਕਾ ਚਲੀਏ। ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ ਤੇ ਕੁਦਰਤੀ ਮਾਰਾਂ ਹੇਠ ਆਣ ਕੇ ਨੁਕਸਾਨਿਆ ਜਾਂਦਾ। ਸੋ ਕਰਦੇ ਹਾਂ ਗੱਲਬਾਤ, ਅੰਮ੍ਰਿਤ ਭਾਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਕਾਰਨ ਕੀ ਵਾਪਰਿਆ, ਕੰਧ ਜਿਹੜੀ ਏਡੀ ਵੱਡੀ ਦੋ ਸੌ ਫੁੱਟ ਚੌੜੀ ਕੰਧ ਹੈਗੀ ਵੀ ਬੜੀ ਚੌੜਾਈ 'ਚ ਸੀਗੀ, ਡਿੱਗੀ ਸਾਰੀ?
ਭਾਜੀ, ਅਸਲ 'ਚ ਦੋ ਹਜ਼ਾਰ ਤੇਈ 'ਚ ਜਦੋਂ ਬਿਆਸ ਦਰਿਆ ਦੀ ਮਾਰ ਪਈ ਸੀ ਸਾਡੇ ਏਰੀਏ ਨੂੰ, ਉਦੋਂ ਹੜ੍ਹ ਦਾ ਕਾਫੀ ਏਰੀਆ ਪ੍ਰਭਾਵਿਤ ਹੋਇਆ ਜੀ।
ਹੂੰ।
ਉਦੋਂ ਸਾਡਾ ਫਾਰਮ ਪਿੰਡ ਦੇ ਵਿੱਚ ਆ ਜੀ।
ਹੂੰ।
ਤੇ ਅਸੀਂ ਉਦੋਂ ਡਰ ਦੇ ਮਾਹੌਲ ਦੇ ਸਹਿਮੇ ਹੋਏ ਸੀ ਵੀ ਅਸੀਂ ਆਪਣਾ ਫਾਰਮ ਜਿਹੜਾ ਉੱਚੀ ਜਗ੍ਹਾ ਤੇ ਲੈ ਕੇ ਜਾਈਏ।
ਹੂੰ।
ਅਸੀਂ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਉੱਚੀ ਜਗ੍ਹਾ ਤੇ ਆਪਣੇ ਵੱਲੋਂ ਫਾਰਮ ਲੈ ਕੇ ਆਏ ਸੀ ਜੀ। ਤੇ ਬਟ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਜਿਹੜੀ ਹੜ੍ਹ ਦੀ ਮਾਰ ਪਈ ਆ ਜੀ, ਬਿਆ ਰਾਵੀ ਨੇ ਚਲੋ ਡੇਰਾ ਬਾਬਾ ਨਾਨਕ ਜੀ ਤੇ ਮਾਰ ਪਈ ਪਈ ਆ ਜੀ। ਸਾਡੇ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੀ ਨਹਿਰ ਜਾ ਰਹੀ ਹੈ, ਸਾਡੇ ਸੇਮ ਦੀ ਨਹਿਰ ਆ ਜੀ, ਸਾਡੇ ਲਗਭਗ ਪਿੱਛੋਂ ਕਾਫੀ ਪਿੰਡਾਂ ਨੂੰ ਕਵਰ ਕਰਦੀ ਹੋਈ ਗਾਂਹ ਫਿਰ ਬਿਆਸ ਦਰਿਆ ਨੂੰ ਮਿਲਦੀ ਆ ਜੀ।
ਹੂੰ।
ਆ ਇਹ ਚਲੋ ਅ, ਦਰਿਆ ਨੇ ਤੇ ਪੰਜੀ ਚੌਵੀ ਪੰਜੀ ਸਾਲੀ ਮਾਰ ਕੀਤੀ ਆ, ਪਰ ਇਹ ਜਿਹੜੀ ਨਹਿਰ ਆ ਹਰ ਸਾਲ ਸਾਡੇ ਪਿੰਡ ਦਾ ਨੁਕਸਾਨ ਕਰਕੇ ਜਾਂਦੀ ਆ ਜੀ।
ਹੂੰ।
ਜਿਹਦੇ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ ਜੀ, ਨਾ ਕੋਈ ਸਾਫ਼ ਸਫਾਈ ਵੱਲ, ਨਾ ਜਿਹੜਾ ਕੋਈ ਸਾਡਾ ਖਰਾਬਾ ਹੁੰਦਾ। ਜਦੋਂ ਖਰਾਬੇ ਦੀ ਅਸੀਂ ਮੰਗ ਕਰੀਏ, ਉਹ ਕਹਿੰਦੇ ਯਾਰ ਬਾਕੀ ਪੰਜਾਬ ਦਾ ਸਾਰਾ ਸਹੀ ਆ, ਤਾਂ ਹੋਰ ਤਾਂ ਕਿਤੇ ਨੁਕਸਾਨ ਹੋਇਆ ਨਾ ਤੁਹਾਨੂੰ ਕਿੱਦਾਂ ਦੇ ਦਈਏ ਜੀ।
ਹੂੰ।
ਮੇਰੀ ਇੱਕ ਤੇ ਸਰਕਾਰ ਗੁਜ਼ਾਰਿਸ਼ ਹੈ ਭਾਜੀ, ਇਹ ਜਿਹੜੇ ਨਾਲ ਦੇ ਪਿੰਡ ਲੱਗਦੇ ਆ ਨਹਿਰ ਦੇ ਨਾਲ ਨਾਲ, ਇਹਨਾਂ ਨੂੰ ਇੱਕ ਸਪੈਸ਼ਲ ਜਿਹੜਾ ਵਾ ਪੈਕੇਜ ਜਿਹੜਾ ਵਾ ਕੁਦਰਤੀ ਮਾਰ ਹੇਠ ਜੋ ਨੁਕਸਾਨਿਆ ਜਾਂਦਾ ਉਹਦਾ ਦਿੱਤਾ ਜਾਵੇ ਜੀ। ਦੂਜਾ ਸਰਵੇ ਕਰਵਾਇਆ ਜਾਵੇ। ਜਿਵੇਂ ਤੁਸੀਂ ਕਿਹਾ ਵੀ ਨਹਿਰ ਜਿਹੜੀ ਆ ਹੈਗੀ ਕਾਫੀ ਵੱਡੀ ਆ, ਬਟ ਜਿਹੜੀ ਉਹ ਕਾਫੀ ਮੱਲੀ ਗਈ ਆ ਜੀ ਆਪਣੇ ਜ਼ਿਮੀਂਦਾਰਾਂ ਵੱਲੋਂ, ਜਿਹੜੀ ਛੋਟੀ ਰਹਿ ਗਈ ਆ ਜੀ।
ਹੂੰ।
ਜਿਹਦੇ ਕਰਕੇ ਕੁਛ ਪਿੱਛੋਂ ਜਿਹੜਾ ਦਰ- ਬਿਆਸ ਦਰਿਆ ਦਾ ਪਾਣੀ ਸਿਮ ਕੇ ਜਿਹੜਾ ਪਿੱਛੋਂ ਦੀ ਘੁੰਮ ਕੇ ਫਿਰ ਇਸ ਨਹਿਰ 'ਚ ਆਉਂਦਾ ਜੀ।
ਹੂੰ।
ਤੇ ਜਿਹੜਾ ਪਿੱਛੋਂ ਘੱਟੋ ਤੀਹ ਪੈਂਤੀ ਪਿੰਡਾਂ ਦਾ ਪਾਣੀ ਉਧਰੋਂ ਤੁਸੀਂ ਅ, ਬਾਂਗਰ ਏਰੀਆ ਦਾ ਪਾਣੀ ਜਿਹੜਾ ਸਾਰਾ ਇੱਧ- ਇਸੇ ਨਹਿਰ 'ਚ ਪੈਂਦਾ ਜੀ।
ਹੂੰ।
ਤੇ ਅੱਗਿਓਂ ਫਿਰ ਜਾ ਕੇ ਬਿਆਸ ਦਰਿਆ 'ਚ ਡਿੱਗਦੀ ਆ ਨਹਿਰ ਇਹ। ਉਹ ਜਦੋਂ ਬਿਆਸ ਦਰਿਆ ਅੱਗਿਓਂ ਬੈਕ ਮਾਰਦਾ, ਫਿਰ ਪਾਣੀ ਨਹਿਰ ਫੁੱਲ ਹੋ ਜਾਂਦੀ ਆ ਜੀ।
ਕੀ ਮੰਗ ਕੀ ਕਰਦੇ ਹੋ ਨੇ?
ਮੰਗ ਸਰ ਮੈਂ ਇਹ ਕਰਦਾ, ਜਿਵੇਂ ਪਾਣੀ ਚੜਿਆ ਸੀ, ਹੁਣ ਅਸੀਂ ਨਵਾਂ ਸ਼ੈੱਡ ਪਾਇਆ ਸੀਗਾ ਤੇ ਆਹ ਕੰਧ ਮੇਰੀ ਢਾਈ ਸੌ ਫੁੱਟ ਆ ਜੀ, ਇਹ ਵੀ ਇਹ ਵੀ ਡਿੱਗੀ ਆ ਜੀ।
ਹੂੰ।
ਤੁਸੀਂ ਇਹ ਪਿੱਲਰਾਂ ਤੇ ਦੇਖੋ ਜੀ, ਪਿੱਲਰ ਵੀ ਮੇਰੇ ਟੇਢੇ ਹੋ ਗਏ, ਇਹ ਵੀ ਡਿੱਗਣ ਦੇ ਕਗਾਰ ਤੇ ਆ ਜੀ। ਪਰ ਇਹ ਮੇਰਾ ਤਾਂ ਸਾਇਲੇਜ ਪਿਆ, ਸਾਇਲੇਜ ਸਾਡੇ ਪੰਦਰਾਂ ਦਿਨ ਹੋ ਗਿਆ, ਸਾਡਾ ਸਾਇਲੇਜ ਜਿਹੜਾ ਜੀ ਉਹ ਦੋ ਦੋ ਫੁੱਟ ਤੇ ਗਲ ਹੀ ਗਿਆ ਜੀ ਉਹ, ਕਿਉਂਕਿ ਨਹਿਰ ਪਾਣੀ ਕਰਕੇ, ਨਹਿਰ ਦੇ ਪਾਣੀ ਕਰਕੇ ਸਾਡੇ ਕੋਲ ਕੱਢਿਆ ਹੀ ਨਹੀਂ ਗਿਆ।
ਹੂੰ। ਹੂੰ।
ਉੱਪਰੋਂ ਉੱਪਰੋਂ ਅਸੀਂ ਜਿੰਨਾ ਹੈਗਾ ਕੱਢ ਰਹੇ ਹਾਂ ਜੀ, ਪਰ ਜਿਹੜਾ ਥੱਲੇ ਪਿਆ ਉਹ ਸਾਰਾ ਗਲ ਗਿਆ ਜੀ ਉਹ।
ਹੂੰ।
ਗੁਜ਼ਾਰਿਸ਼ ਇਹੀ ਹੈ ਕਿ ਜਿਵੇਂ ਸਾਰੇ ਉਧਰ ਡੇਰਾ ਬਾਬਾ ਨਾਨਕ ਦੀ ਸੇਵਾ ਕਰ ਰਹੇ, ਕੋਈ ਸਰਕਾਰ ਦਾ ਮੈਂ ਧਿਆਨ ਇੱਧਰ ਲਿਆਉਣਾ ਚਾਹੁੰਦਾ, ਜਾਂ ਜੋ ਜਥੇਬੰਦੀਆਂ ਨੇ ਜੋ ਸੇਵਾ ਵੀਰ ਕਰ ਰਹੇ ਨੇ, ਵੀ ਇੱਧਰਲੇ ਏਰੀਆ ਜਿਹੜੇ ਨਾਲ ਦੇ ਨਾਲ ਪਿੰਡ ਆ ਜਿਹੜਾ ਇਹਨੂੰ ਕਾਫੀ ਡੰਗਰਾਂ ਦੀ ਮਾਰ, ਪੱਠੇ ਦੀ ਮਾਰ ਪਈ ਆ ਜੀ, ਤੂੜੀ ਦੀ, ਪੱਠੇ ਦੀ।
ਹੂੰ।
ਇੱਧਰ ਇਹ ਵੀ ਏਰੀਆ ਜਿਹੜਾ ਵਾ ਉਹ ਕਵਰ ਕੀਤਾ ਜਾਵੇ ਜੀ, ਤਾਂ ਜੋ ਲੋਕਾਂ ਦਾ ਜਿਹੜਾ ਥੋੜ੍ਹਾ ਸਾਹ ਸੌਖਾ ਹੋ ਸਕੇ। ਰਾਸ਼ਨ ਵੱਲੋਂ ਕੋਈ ਕਮੀ ਨਹੀਂ, ਸਾਰੇ ਆਪਣੇ ਘਰੋਂ ਘਰੀ ਸੇਵ ਨੇ, ਬਟ ਸਿਰਫ ਇੱਕ ਪੱਠੇ ਦੀ ਮਾਰ ਪੈ ਰਹੀ ਹੈ ਸਾਡੇ ਇੱਧਰ ਏਰੀਏ ਨੂੰ, ਜਿਹਦੇ ਕਰਕੇ ਉਹ ਕਵਰ ਅਪ ਕੀਤਾ ਜਾਵੇ ਇੱਧਰਲਾ ਏਰੀਆ ਵੀ ਜੀ।
ਹੂੰ। ਸੋ ਡਿਜ਼ਾਸਟਰ ਫੰਡ ਦੀ ਜਿਹੜੀ ਗੱਲਬਾਤ ਹੋਈ ਆ, ਤੇ ਸਾਡੇ ਨਾਲ ਮੌਜੂਦਾ ਆਪਣੇ ਸਾਬਕਾ ਸਰਪੰਚ ਮੌਜੂਦ ਨੇ ਪਿੰਡ ਨਾਨਵਾਲ ਤੋਂ। ਸਰਪੰਚ ਸਾਹਿਬ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ ਦਾਰਾ, ਸਾਬਕਾ ਸਰਪੰਚ ਪਿੰਡ ਨਾਨਵਾਲ ਖੁਰਦ।
ਸਰਪੰਚ ਸਾਹਿਬ, ਅੰਮ੍ਰਿਤ ਨੇ ਗੱਲ ਕੀਤੀ ਆ ਕਿ ਡਿਜ਼ਾਸਟਰ ਫੰਡ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਉਂਦੇ ਆ, ਕਿਤੇ ਨਾ ਕਿਤੇ ਜਿਹੜਾ ਆ ਮੁਆਵਜ਼ੇ ਦੀ ਮੰਗ ਕਰ ਰਹੇ ਆ। ਕੀ ਲੱਗਦਾ ਕਿ ਕੀ ਕਿੰਨਾ ਕੁ ਨੁਕਸਾਨ ਜਿਹੜਾ ਹੋ ਚੁੱਕਿਆ?
ਮੈਂ ਬੇਨਤੀ ਇਹ ਕਰਦਾ ਕਿ ਸਰਕਾਰਾਂ ਕਹਿੰਦੀਆਂ ਕਿ ਸਹਾਇਕ ਕਿੱਤੇ ਜਿਹੜੇ ਅਪਣਾਓ।
ਹੂੰ।
ਨੌਜਵਾਨ ਬੱਚੇ ਬਾਹਰ ਬਾਹਰ ਨੂੰ ਭੱਜ ਰਹੇ ਆ, ਉਹਨਾਂ ਨੂੰ ਇੱਥੇ ਕੋਈ ਨਾ ਕੋਈ ਰੁਜ਼ਗਾਰ ਖੋਲੋ ਛੋਟੇ ਛੋਟੇ।
ਬਿਲਕੁਲ।
ਇਹ ਮੁੰਡੇ ਨੇ ਬੜੀ ਲਗਨ ਦੇ ਨਾਲ, ਅੰਮ੍ਰਿਤਪਾਲ ਨੇ ਇੱਕ ਡੇਅਰੀ ਫਾਰਮ ਦਾ ਬੜਾ ਵੱਡਾ ਇਹਨੇ ਕਾਰੋਬਾਰ ਆਪਣਾ ਆਪਣੇ ਰਚਾਇਆ ਸੀਗਾ, ਜਿਹੜਾ ਕਿ ਅੱਜ ਤੁਸੀਂ ਵੇਖ ਲਓ ਵੀ ਬਿਲਕੁਲ ਆ ਢਾਈ ਸੌ ਫੁੱਟ ਲੰਮੀ ਜਿਹੜੀ ਇਹਦੀ ਦੀਵਾਰ ਆ ਢਹਿ ਢੇਰੀ ਹੋ ਗਈ ਆ।
ਹੂੰ।
ਮੇਰੇ ਕਹਿਣ ਦਾ ਮਤਲਬ ਸਾਨੂੰ ਆ ਨਹਿਰ ਦਾ ਪਾਣੀ ਜਿਹੜਾ ਮਾਰ ਕਰਦਾ, ਸੇਮ ਨਹਿਰ ਦਾ, ਜਿੱਦਾਂ ਤੁਸੀਂ ਦੱਸਿਆ ਕਿ ਛਿਆਹਠ ਕਰਮਾ ਨਹਿਰ ਚੌੜੀ ਹੋਵੇ ਤੇ ਅੱਜ ਮੌਕੇ ਤੇ ਜਿਹੜੀ ਉਹ ਵਗ ਰਹੀ ਆ ਕੋਈ ਛੇ ਸੱਤ ਕਰਮਾ ਵਗ ਰਹੀ ਆ।
ਹੂੰ। ਹੂੰ।
ਤੇ ਪਾਣੀ ਜਿਹੜਾ ਵਾ ਨਾ ਉਹਦੀ ਕਦੀ ਸਫਾਈ ਹੋਈ ਨਹਿਰ ਦੀ, ਨਾ ਉਸ ਰੇ ਨਾਲ ਕਦੀ ਕਿਸੇ ਸਰਕਾਰ ਨੇ ਧਿਆਨ ਕੀਤਾ। ਉਹ ਨਹਿਰ ਦੇ ਪਾਣੀ ਦੀ ਮਾਰ ਨੇ ਅੱਜ ਆ ਸਾਰਾ ਨੁਕਸਾਨ ਕੀਤਾ। ਜਿੰਨਾ ਇਹਨਾਂ ਦਾ ਸਾਇਲੇਜ ਪਿਆ ਸੀ, ਜਿੰਨਾ ਇਹਨਾਂ ਦਾ ਪੱਠਾ ਦਿੱਤਾ ਸੀ, ਤਕਰੀਬਨ ਸਾਰਾ ਤਬਾਹ ਹੋ ਗਿਆ। ਤੁਸੀਂ ਉਧਰ ਵੀ ਕੈਮਰਾਮੈਨ ਨੂੰ ਦਿਖਾ ਦਿਓ। ਤੇ ਆ ਜਿਹੜੀ ਸ਼ੈੱਡ ਬਣ ਰਹੀ ਸੀ, ਇਹਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ।
ਢਾਈ ਸੌ ਫੁੱਟ ਲੰਮੀ ਦੀਵਾਰ ਜਿਹੜੀ ਆ ਢਹਿ ਢੇਰੀ ਹੋ ਗਈ ਆ।
ਆਮ ਤੌਰ ਤੇ ਅਸੀਂ ਦੇਖ ਵੀ ਰਹੇ ਹਾਂ ਕਿ ਜਿਹੜੇ ਦਰਖਤ ਬਹੁਤ ਲਗਾਏ ਹੋਏ ਨੇ ਜਿਹੜੇ ਬਿਲਕੁਲ ਨਹਿਰ ਦੇ ਕੰਢੇ ਕੰਢੇ, ਇੱਕ ਤੇ ਨਹਿਰ ਦੀ ਕਾਫੀ ਜਿਹੜੀ ਜ਼ਮੀਨ ਆ ਮੱਲੀ ਗਈ ਆ ਕਿਸਾਨਾਂ ਵੱਲੋਂ ਹੀ, ਤੇ ਇੱਕ ਉਸ ਤੋਂ ਵੀ ਅੱਗੇ ਜਾ ਕੇ ਜਿਹੜੇ ਨਹਿਰ ਦੇ ਵਿੱਚ ਤੱਕ ਜਿਹੜੇ ਪਪੂਲਰ ਲਗਾਏ ਗਏ ਨੇ, ਉਹ ਜਦੋਂ ਬੂਟੀ ਫਸ ਜਾਂਦੀ ਆ ਤੇ ਪਾਣੀ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਮਾਰ ਕਰਦਾ। ਇਸ ਤਰੀਕੇ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਮੈਂ ਸਮਝਦਾ ਕਿ ਨਜਾਇਜ਼ ਕਬਜ਼ੇ ਹਟਾਉਣੇ ਸਰਕਾਰ ਵਾਸਤੇ ਕੋਈ ਬਹੁਤ ਵੱਡੀ ਗੱਲ ਨਹੀਂ।
ਹੂੰ।
ਸਰਕਾਰ ਇਹ ਤੇ ਸਰਕਾਰੀ ਹੈ ਹੀ ਨਹਿਰ ਦਾ ਰਕਬਾ, ਜੇ ਸਰਕਾਰਾਂ ਨੂੰ ਕੋਈ ਉੱਦਾਂ ਨੁਕਸਾਨ ਹੁੰਦਾ ਹੋਏ ਤੇ ਵੈਸੇ ਵੀ ਨਹਿਰ ਚੌੜੀ ਕਰ ਦੇਣੀ ਚਾਹੀਦੀ ਆ, ਕਿਉਂਕਿ ਇਹ ਤੇ ਵੈ- ਪਹਿਲਾਂ ਹੀ ਅਹ ਜਿਹੜੀ ਆ ਕੋਈ ਅਹ ਸਰਕਾਰ ਵੱਲੋਂ ਹੀ ਛੜ ਕਰਮਾ ਨਹਿਰ ਬਣੀ ਪਈ ਆ, ਤੇ ਜੇ ਓਨੀ ਇੱਥੋਂ ਬਹਾਲ ਹੋ ਜੇ ਤੇ ਸਾਡਾ ਇਲਾਕਾ ਬਚ ਸਕਦਾ।
ਹੂੰ ਹੂੰ
ਹਰ ਸਾਲ ਇਹ- ਇਹਨਾਂ ਲੋਕਾਂ ਨੂੰ ਮਾਰ ਪੈਂਦੀ ਹੈ।
ਸੋ ਛਿਆਹਠ ਕਰਮਾ ਜਿਹੜੀ ਪਿੰਡ ਨਾਨਵਾਲ ਖੁਰਦ ਦੇ ਏਰੀਏ ਦੇ ਵਿੱਚ ਜਿਹੜੀ ਇਹ ਨਹਿਰ ਪੈਂਦੀ ਆ, ਉਸ ਤੋਂ ਕਈ ਜਦੋਂ ਅੱਗੇ ਨੂੰ ਚੱਲਦੇ ਆ ਆਪਾਂ ਭੈਣੀ ਖੁੰਡੇ ਵਾਲੀ ਸਾਈਡ ਨੂੰ, ਕਿਤੋਂ ਜਾ ਕੇ ਅੱਸੀ ਕਰਮਾ ਵੀ ਹੋ ਜਾਂਦੀ, ਕਿਤੋਂ ਸਤੱਤਰ ਵੀ ਹੋ ਜਾਂਦੀ, ਕਿਤੋਂ ਸੌ ਕਰਮ ਤੱਕ ਵੀ ਜਾਂਦੀ ਆ। ਇਸ ਨਹਿਰ ਦੀ ਅਗਰ ਸਫਾਈ ਹੋ ਜਾਂਦੀ ਆ ਤੇ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਹੈਗੀ ਆ ਜਿਹੜੀ ਹੈ, ਇਹ ਸਰਕਾਰ ਨੂੰ ਮੁਆਵਜ਼ਾ ਦੇਣ ਦੀ ਲੋੜ ਨਹੀਂ, ਅਗਰ ਇਹ ਨਹਿਰ ਦੀ ਸਫਾਈ ਹੋ ਕੇ ਨਹਿਰ ਦੇ ਜਿੰਨਾ ਰਕਬਾ ਹੈਗਾ ਉਸ ਨੂੰ ਲੈ ਲਿਆ ਜਾਵੇ। ਸੋ ਸਾਡੇ ਨਾਲ ਜੋਧ ਸਿੰਘ ਜੀ ਮੌਜੂਦ ਨੇ। ਜੋਧ ਸਿੰਘ ਜੀ, ਕੀ ਲੱਗਦਾ ਕਿ ਜਿਹੜੇ ਇੰਨਾ ਪਾਣੀ ਤੁਹਾਡੇ ਹਰ ਵਾਰ ਹੀ ਤਕਰੀਬਨ ਇਸ ਏਰੀਏ 'ਚ ਫੈਲਦਾ ਹੈ, ਕਿੰਨਾ ਕੁ ਨੁਕਸਾਨ ਹੋ ਜਾਂਦਾ?
ਨੁਕਸਾਨ ਜੀ ਸਾਡੇ ਬਹੁਤ ਹੁੰਦਾ, ਘੱਟੋ ਘੱਟ ਵੀ ਤੇ ਹਜ਼ਾਰ ਕਿੱਲਾ ਜਿਹੜਾ ਵਾ ਉਹ ਤਬਾਹ ਹੋ ਜਾਂਦਾ ਸਾਡੇ ਪਿੰਡ ਦਾ।
ਠੀਕ ਹੈ। ਤੇ ਜਿੰਨਾ ਕੁ ਨਹਿਰ ਦੀ ਕਿੰਨੇ ਕੁ ਪਿੰਡ ਪੈਂਦੇ ਲਗਭਗ ਤਕਰੀਬਨ ਨਹਿਰ ਨੂੰ, ਜੇ ਆਪਾਂ ਉੱਥੋਂ ਲੈ ਕੇ ਚੱਲੀਏ ਕਰਵਾਲ ਦੇ ਲਾਗੋਂ ਤੋਂ ਲੈ ਕੇ ਚੱਲੀਏ ਤੇ ਭੇਟਾਂ ਵਾਲੇ ਪੱਤਨ ਤੱਕ ਤਕਰੀਬਨ ਕਿੰਨੇ ਕੁ ਪਿੰਡ ਪੈਂਦੇ?
ਇਹ ਜੀ ਪਿੰਡ ਦੇ
ਦੋ ਢਾਈ ਸੌ ਪਿੰਡ ਤੋਂ ਹੋਣਾ
ਇਹ ਤਾਂ ਦੋ ਢਾਈ ਸੌ ਪਿੰਡ,
ਦੋ ਢਾਈ ਸੌ ਪਿੰਡ ਪੈਂਦਾ ਹੋਣਾ ਜੀ। ਉੱਥੋਂ ਪੰਡੋਰੀ ਤੋਂ, ਮਹੰਤਾਂ ਦੀ ਪੰਡੋਰੀ ਤੋਂ ਸ਼ੁਰੂ ਹੁੰਦੀ ਆ ਇਹ, ਤਾਂ ਉਹ ਪਰੇ ਬਿਆਨਪੁਰ ਤੀਕ ਪਾਣੀ ਸਾਰਾ ਇਹ ਨਹਿਰ ਦੇ ਵਿੱਚ ਆਉਂਦਾ ਜੀ।
ਠੀਕ ਹੈ।
ਮਤਲਬ ਤਿਬੜੀ ਕੈਂਟ
ਹੂੰ
ਤੇ ਜੋ ਤਿਵੜੀ ਟੈਂਟ ਦਾ, ਜੋ ਬਾਂਗਰ ਦਾ ਪਾਣੀ ਵੀ ਸਾਰਾ ਇਹ ਨਹਿਰ ਵਿੱਚ ਪੈਂਦਾ
ਦਾ ਪਾਣੀ ਸਾਰਾ।
ਹੂੰ
ਤੇ ਸਾਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਆ। ਤੇ ਇਹਦੀ ਜਿਹੜੀ ਆ ਸਫਾਈ ਕੀਤੀ ਜਾਏ ਤੇ ਫੇਰ ਸਾਡੇ ਏਰੀਏ ਦਾ ਬਚਾਅ ਹੋ ਸਕਦਾ ਜੀ।
ਸੋ ਕਿਸਾਨਾਂ ਦੀ ਮੰਗ ਜਿਹੜੀ ਆ ਕਿ ਖਾਸ ਕਰਕੇ ਮੁਆਵਜ਼ੇ ਤੋਂ ਪਹਿਲਾਂ ਜਿਹੜੀ ਮੰਗ ਆ ਕਿ ਨਹਿਰ ਦੀ ਸਫਾਈ ਜਿਹੜੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਥੇ ਕਿ ਹਜ਼ਾਰਾਂ ਏਕੜ ਜਿਹੜੀ ਆ ਇਹ ਕਣਕ ਦੀ ਤੇ ਝੋਨੇ ਦੀ ਫਸਲ ਆਏ ਸਾਲ ਹੀ ਜਿਹੜੀ ਬਰਬਾਦ ਹੋ ਜਾਂਦੀ, ਉੱਥੇ ਹੀ ਇਹੋ ਜਿਹੇ ਨੁਕਸਾਨ ਵੇਖਣ ਨੂੰ ਮਿਲਦੇ ਨੇ। ਇੱਕ ਸਾਡੇ ਨਾਲ ਲੜਕਾ ਪਲਵਿੰਦਰ ਸਿੰਘ, ਇਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ। ਕੋਠੀ ਪਾ ਰਹੇ ਸੀ, ਕੋਠੀ ਦੀ ਬੈਕ ਸਾਈਡ ਦੀ ਕੰਧ ਜਿਹੜੀ ਆ ਬਿਲਕੁਲ ਢਹਿ ਢੇਰੀ ਹੋ ਗਈ, ਔਰ ਉਹ ਵੀ ਚਾਰ ਫੁੱਟ ਚੌੜੀ ਕੰਧ ਸੀ, ਬਹੁਤ ਵੱਡੀ ਕੰਧ ਕੱਢੀ ਹੋਈ ਸੀ ਇਹਨਾਂ ਦੇ ਫਾਦਰ ਸਾਹਿਬ ਨੇ, ਪਰ ਉਹ ਵੀ ਢਹਿ ਢੇਰੀ ਹੋ ਜਾਂਦੀ। ਕੀ ਕੀ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇਹ ਸਾਰਾ ਜਿੱਦਾਂ ਜ- ਸਰਪੰਚ ਸਾਹਿਬ ਉਹਨਾਂ ਨੇ ਦੱਸਿਆ ਕਿ ਜਿਹੜੀ ਮ- ਸਾਨੂੰ ਨਹਿਰ ਦੀ ਜਿਹੜੀ ਮਾਰ ਪੈਂਦੀ ਆ, ਨਜਾਇਜ਼ ਕਬਜ਼ੇ ਜਿਹੜੇ ਆ ਇਹ ਹਟਾਉਣੇ ਚਾਹੀਦੇ ਆ।
ਹੂੰ
ਇੱਕ ਗਾਂਹ ਗਾਂਹ ਜਾ ਕੇ ਪਪੂਲਰ ਲਾਏ ਹੋਏ ਆ ਤੇ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵਾ, ਠੀਕ ਹੈ ਨਾ।
ਹੂੰ
ਇਹ ਜਿਹੜੀ ਮਾਰ ਸਾਨੂੰ ਪੈਂਦੀ ਹੈ ਇਸੇ ਕਰਕੇ ਪੈਂਦੀ ਹੈ, ਜੇ ਇਹ ਸਫਾਈ ਹੋਵੇ ਤੇ ਕਾ ਸਾਨੂੰ ਨਾ ਮਾਰ ਪਵੇ, ਸਾਨੂੰ ਨਾ ਮੁਆਵਜ਼ਾ ਨਾ ਹੀ ਨਾ ਮੰਗੀਏ, ਠੀਕ ਹੈ ਨਾ।
ਤੁਹਾਡੀ ਕੋਠੀ ਨੂੰ ਤਾਂ ਲਗਭਗ ਲਾਗੋਂ ਛੱਪੜ ਦੀ ਮਾਰ ਵੀ ਪੈਂਦੀ ਹੈ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ, ਕੋਈ ਸਫਾਈ ਹੋਣੀ ਚਾਹੀਦੀ ਉਹਦੀ?
ਦੇਖੋ ਜੀ, ਛੱਪੜ ਦਾ ਪਾਣੀ ਜਿਹੜਾ ਓਵਰਫਲੋ ਹੋ ਕੇ ਉਹ ਸਾਡੇ ਕੋਠੀਆਂ ਦੇ ਨਾਲ ਲੱਗਦਾ ਵਾ,
ਸਾਰਾ ਨਹਿਰ ਦਾ ਪਾਣੀ ਜਾਂਦਾ।
ਹੂੰ
ਉਹ ਘੱਟੋ ਘੱਟ ਵੀ ਤੇ ਸੱਤ ਫੁੱਟ ਪਾਣੀ ਨਾਲ ਲੱਗਿਆ ਹੋਇਆ ਸੀਗਾ। ਜਿਹੜੇ ਉਹ ਪਾਣੀ ਅੰਦਰ ਆ ਕੇ ਡਿੱਗਿਆ ਤੇ ਉਹਨੇ ਧੱਕ ਮਾਰ ਕੇ ਤੇ ਕੰਧ ਸੁੱਟ ਦਿੱਤੀ ਆ।
ਹੂੰ
ਤੇ ਬਾਕੀ ਚਲੋ ਪਰਮਾਤਮਾ ਨੇ ਜੋ ਸਾਰਿਆਂ ਦੇ ਨਾਲ ਹੀ ਆ, ਪਰ ਆ ਜਿਹੜਾ ਨੁਕਸਾਨ ਵੀਰ ਨੇ, ਜਿਹੜਾ ਲੋਕੀ ਬਾਹਰ ਨੂੰ ਭੱਜਦੇ ਆ ਤੇ ਵੀਰ ਨੇ ਜੇ ਇੱਥੇ ਕੋਸ਼ਿਸ਼ ਕੀਤੀ ਆ ਤੇ ਦੇਖੋ ਕਿੱਡੀ ਵੱਡੀ ਮਾਰ ਪਈ ਆ। ਤੇ ਇਹਦਾ ਅਚਾਰ ਦੇਖੋ ਉਧਰ, ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਅਚਾਰ ਵੀ ਵਿਖਾਇਆ ਜਾਵੇ, ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਉਹਦੇ ਵਿੱਚ ਪਾਣੀ ਭਰਿਆ ਹੋਇਆ। ਤੇ
ਸੋ ਸਾਡੇ ਨਾਲ ਸੀਨੀਅਰ ਆਗੂ ਸਰਦਾਰ ਸਤਨਾਮ ਸਿੰਘ ਜੀ ਵੀ ਮੌਜੂਦ ਨੇ। ਸਤਨਾਮ ਸਿੰਘ ਜੀ, ਕੀ ਲੱਗਦਾ ਕਿ ਹਜ਼ਾਰਾਂ ਏਕੜ ਜਿਹੜੀ ਹਰ ਸਾਲ ਹੀ ਫਸਲ ਬਰਬਾਦ ਹੋ ਜਾਂਦੀ ਹੈ? ਨੌਜਵਾਨ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ ਕਿ ਪਿੰਡ ਦੇ ਵਿੱਚ ਰਹਿ ਕੇ ਕੁਝ ਕੀਤਾ ਜਾਵੇ, ਔਰ ਐਡੇ ਨੁਕਸਾਨ ਦੇ ਅਧੀਨ ਤੇ ਫਿਰ ਬੰਦੇ ਦਾ ਮਨੋਬਲ ਜਿਹੜਾ ਟੁੱਟ ਜਾਂਦਾ।
ਹਾਂਜੀ, ਇਹ ਤਾਂ ਹੈ ਜੀ। ਜਿਹੜੀ ਫਸਲ ਵਾ ਨਾ, ਉਹ ਸਾਡੇ ਇਕੱਲੇ ਪਿੰਡ ਦੀ ਨਹੀਂ ਹੁੰਦੀ, ਲਾਗੇ ਪਿੰਡ ਮਿਹੜੇ ਆ, ਉਹਦੀ ਵੀ ਫਸਲ ਬੜੀ ਖਰਾਬ ਹੁੰਦੀ ਆ।
ਹੂੰ
ਨਾਲ ਗੋਰਸੀਆਂ ਨੂੰ ਮਾਰ ਪੈਂਦੀ ਆ, ਨਾਲ ਘੂਗਲੇ ਨੂੰ ਪੈਂਦੀ ਆ, ਬਹੁਤ ਵੱਡੀ ਮਾਰ ਪੈਂਦੀ ਆ।
ਹੂੰ
ਇਹਦਾ ਤੇ ਵਾਕਿਆ ਹੀ ਨਹਿਰ ਦਾ ਕੋਈ ਹੱਲ ਜਿਹੜਾ ਹੋਣਾ ਚਾਹੀਦਾ।
ਹੂੰ ਅੰਮ੍ਰਿਤ ਸਿੰਘ ਜੀ ਇਸ ਟਾਈਮ ਜਿਹੜੇ ਅਚਾਰ ਦੀ ਪਿੱਟ ਦੇ ਵਿੱਚ ਮੌਜੂਦ ਨੇ, ਔਰ ਅਚਾਰ ਦੇ ਵਿੱਚ ਵੇਖੋ ਕਿੰਨਾ ਕਿੰਨਾ ਜਿਹੜਾ ਪਾਣੀ ਆ। ਅਚਾਰ ਮੈਂ ਜ਼ਰੂਰ ਜ਼ੂਮ ਕਰਾਂਗਾ ਇੱਥੇ। ਅਚਾਰ ਜਿਹੜਾ ਬਿਲਕੁਲ ਹੀ ਖਰਾਬ ਜਿਹੜਾ ਹੋ ਚੁੱਕਿਆ ਹੈ। ਇਸ ਅਚਾਰ ਨੂੰ ਨਾ ਤਾਂ ਡੰਗਰਾਂ ਨੇ ਖਾਣਾ ਤੇ ਨਾ ਹੀ ਕਿਤੇ ਸੁੱਟਿਆ ਜਾ ਸਕਦਾ, ਕਿਉਂਕਿ ਇਹਦੀ ਬਾਅਦ ਵਿੱਚ ਜਿਹੜੀ ਆ ਸਮੈਲ ਬਹੁਤ ਜਿਹੜੀ ਜ਼ਿਆਦਾ ਆਉਂਦੀ ਆ। ਹੁਣ ਨੁਕਸਾਨ ਜਿਹੜਾ ਲਗਭਗ ਦੋ ਦੋ ਫੁੱਟ ਜਿਹੜਾ ਪਾਣੀ ਜਿਹੜਾ ਆ ਸੈਲਡ ਦੇ ਵਿੱਚ ਜਿਹੜਾ ਮੌਜੂਦ ਹੈ ਇਸ ਟਾਈਮ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਲੇਬਰ ਵੱਲੋਂ, ਮਜ਼ਦੂਰਾਂ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ, ਔਰ ਬਹੁਤ ਮੁਸ਼ਕਲ ਇੱਥੇ ਆਣ ਕੇ ਫਿਰ ਨੌਜਵਾਨਾਂ ਦਾ ਜਿਹੜਾ ਮਨੋਬਲ ਹੈ ਟੁੱਟ ਜਾਂਦਾ ਆ ਕਿ ਇਹਦੇ ਨਾਲੋਂ ਅਸੀਂ ਬਾਹਰ ਹੀ ਚੰਗੇ ਸੀ। ਇਹ ਤਿੰਨ ਪਿੱਟਾਂ ਬਣਾਈਆਂ ਹੋਈਆਂ ਇਹਨਾਂ ਨੇ ਅਚਾਰ ਦੀਆਂ, ਪਰ ਤਿੰਨੇ ਜਿਹੜੀਆਂ ਬਿਲਕੁਲ ਅੱਜ ਜਿਹੜੀਆਂ ਖਰਾਬ ਆ। ਔਰ ਲਗਭਗ ਸੌ ਦੇ ਕਰੀਬ ਐਨੀਮਲ ਇਹਨਾਂ ਕੋਲ, ਜਾਨਵਰ ਜਿਹੜੇ ਗਾਈਆਂ ਨੇ ਸੌ ਦੇ ਕਰੀਬ ਹੈਗੀਆਂ ਨੇ, ਪਰ ਸੌ ਗਾਈਆਂ ਨੂੰ ਪੱਠੇ ਪਾਉਣੇ ਇਹ ਮਾੜੀ ਮੋਟੀ ਗੱਲ ਨਹੀਂ, ਬਹੁਤ ਵੱਡਾ ਲੈਵਲ ਤੇ ਇਹਨਾਂ ਨੂੰ ਅਚਾਰ ਦੀ ਡਿਮਾਂਡ ਆ। ਭਾਈ ਸਾਹਿਬ ਜਿਹੜੇ ਵੀ ਕਿਤੇ ਕੋਈ ਸੰਸਥਾ ਵਾਲੇ ਬੇਨਤੀਆਂ ਸੁਣਦੇ ਨੇ ਔਰ ਜ਼ਰੂਰ ਆਣ ਕੇ ਇਹਨਾਂ ਦੀ ਜਿਹੜੀ ਆ ਮਦਦ ਕਰਨ।